ਇਹ ਵੱਡੀ ਪੀੜ ਹੈ ਇਹ ਖੜ ਖੜ ਕੇ ਸਿੱਖਾਂ ਜਿਸ ਗਲੀਆਂ ਸਿੱਖ ਰਹਿੰਦੀ ਨੇ ਉਹਨਾਂ ਗਲੀਆਂ ਦੇ ਵਿੱਚ ਵੀ ਇਦਾਂ ਦਾ ਇੱਕ ਤਰ੍ਹਾਂ ਦਾ ਕਹਿ ਲੋ ਸ਼ਕਤੀ ਪ੍ਰਦਰਸ਼ਨ ਕੀਤਾ ਜਾਂਦਾ ਹੈ ਜਿੰਦਾਬਾਦ ਕਿਉਂ ਕਿਉਂਕਿ ਸਿੱਖ ਉਸ ਪਿੰਡ ਵਿੱਚ ਘਟ ਗਿਣਤੀ ਨੇ ਵਰਜੇ ਕਾ ਖਾਲਸਾ ਵਰਜੇ ਕੀ ਫਤਿਹ ਅੱਜ ਆਪਾਂ ਗੱਲ ਕਰਦੇ ਆ ਸਿੱਖ ਕੌਮ ਦੀ ਸਿੱਖ ਕੌਮ ਤੇ ਜਿਹੜੇ ਹਮਲੇ ਨੇ ਲਗਾਤਾਰ ਜਾਰੀ ਨੇ ਕਰਨਾਲ ਦੇ ਵਿੱਚ ਸਿੱਖਾਂ ਦਾ ਜਿਹੜਾ ਹਾਲ ਹੋ ਰਿਹਾ ਅੱਜ ਤੁਸੀਂ ਉਸ ਨੂੰ ਵੇਖ ਕੇ ਤੁਹਾਡੇ ਲੂੰਖੰਡੇ ਖੜੇ ਹੋ ਜਾਣਗੇ ਤੁਸੀਂ ਸੋਚੋਗੇ ਕਿ ਸਿੱਖ ਕੌਮ ਦੇ ਨਾਲ ਐਦਾ ਕਿਉਂ ਹੋ ਰਿਹਾਗਾ ਗੁਰੂ ਘਰਾਂ ਦੇ ਵਿੱਚ ਜਿਸ ਤਰ੍ਹਾਂ ਮਸਾਰੰਗੜ ਨਾਚ ਕਰਾਉਂਦਾ ਸੀ ਔਰਤਾਂ ਤੋਂ ਜਿਹੜਾ ਸ਼ਰਾਬ ਪੀਂਦੇ ਸੀ ਦਰਬਾਰ ਸਾਹਿਬ ਦੇ ਵਿੱਚ ਉਹੀ ਕੰਮ ਅੱਜ ਫੇਰ ਗੁਰੂ ਘਰਾਂ ਦੇ ਵਿੱਚ ਹੋਣ ਲੱਗ ਪਿਆ ਤੁਸੀਂ ਵੀਡੀਓ ਨੂੰ ਪੂਰੀ ਦੇਖ ਕੇ ਸਕਿਪ ਨਹੀਂ ਕਰਨਾ ਤੁਸੀਂ ਮੈਂ ਤੁਹਾਨੂੰ ਇਹ ਸਰਦਾਰ ਦੀ ਵੀਡੀਓ ਸੁਣਾਉਣਾ ਕਰਨਾਲ ਦੇ ਵਿੱਚ ਜਿਹੜਾ ਗੁਰੂ ਘਰ ਦੇ ਵਿੱਚ ਡੀਜੇ ਲਾ ਕੇ ਭੰਗੜੇ ਪਾਏ ਜਾਂਦੇ ਨੇ ਤੇ ਹੋਰ ਕੁਝ ਜਿਹੜਾ ਉੱਥੋਂ ਜਿਹੜਾ ਸਿੱਖਾਂ ਨੂੰ ਜਿਹੜਾ ਘਰ ਛੱਡਣੇ ਪੈਣਗੇ ਕਰੀਬ 10 ਦੇ ਘਰ ਸਿੱਖ ਨੇ ਤੇ ਹਿੰਦੂਆਂ ਦੇ ਘਰ ਜਿਆਦੇ ਨੇ ਤੇ ਤੁਸੀਂ ਪਹਿਲਾਂ ਵੇਖੋ ਪੂਰੀ ਵੀਡੀਓ ਫਿਰ ਆਪਾਂ ਕਰਦੇ ਹਾਂ ਗੱਲਬਾਤ ਅੱਗੇ ਇਹ ਪੰਜਾਬੀ ਦੀ ਇੱਕ ਕਹਾਵਤ ਹੈ ਪਹਿਲਾਂ ਚੋਰੀ ਤੇ ਫਿਰ ਸੀਨਾ ਜੋਰੀ ਅੱਜ ਕੱਲ ਸਿੱਖਾਂ ਨਾਲ ਇਹੀ ਕੁਝ ਹੋ ਰਿਹਾ ਸਿੱਖਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਚਲਾਇਆ ਜਾਂਦਾ ਹੈ ਜਗਰਾਤਾ ਕਰਵਾਇਆ ਜਾਂਦਾ ਹੈ ਕੁੜੀਆਂ ਦਾ ਨਾਚ ਕਰਵਾਇਆ ਜਾਂਦਾ ਹੈ ਸਿੱਖਾਂ ਨੂੰ ਹੀ ਮਰਦਾਬਦ ਕਿਹਾ ਜਾਂਦਾ ਹੈ ਔਰ ਸਿੱਖਾਂ ਨੂੰ ਹੀ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੁਸੀਂ ਕਹੋਗੇ ਇਹ ਸਭ ਕੁਝ ਕਿਵੇਂ ਹੋ ਗਿਆ ਕਿਉਂ ਜਗਦੀਸ਼ ਸਿੰਘ ਢਿੰਡਾ ਸਿੱਖ ਆਗੂ ਨੂੰ ਇਹ ਕਹਿਣਾ ਪਿਆ ਖੀਰ ਦੇ ਵਿੱਚ ਉਹ ਅਸੀਂ ਮੰਗਦੇ ਨਹੀਂ ਆ ਪਰ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤੇ ਸਾਨੂੰ ਦੇ ਦਿਓ ਸਾਨੂੰ ਖਾਲਸਾਤਨ ਸਵਕਾਰ ਹੈ ਕੀ ਹੋਈ ਸਾਰੀ ਘਟਨਾ ਅੱਜ ਇਹ ਤੁਹਾਡੇ ਨਾਲ ਸਾਂਝੀ ਕਰਨੀ ਹੈ ਇਹ ਚਲਦੀ ਚਲਦੀ ਵੀਡੀਓ ਸ਼ੇਅਰ ਕਰਦੇ ਹੋ ਹਰ ਇੱਕ ਸਿੱਖ ਦੇ ਕੋਲੇ ਇਹ ਗੱਲ ਹੈ ਜਿਹੜੀ ਉਹ ਪਹੁੰਚਣੀ ਚਾਹੀਦੀ ਹੈ ਮੈਂ ਆ ਸੁਖਵੀਰ ਸਿੰਘ ਚੈਣਾ ਤੇ ਤੁਸੀਂ ਦੇਖ ਰਹੇ ਹੋ ਸਰਦਾਰ ਜੀ ਸੋ ਦੋਸਤੋ ਘਟਨਾ ਹੈ ਹਰਿਆਣੇ ਦੇ ਕਰਨਾਲ ਦੇ ਨਜ਼ਦੀਕ ਸ਼ਾਮਗੜ ਦੀ ਪਿਛਲੇ ਦਿਨੀ ਸ਼ਾਮਗੜ ਦੇ ਵਿੱਚ ਇਹ ਘਟਨਾ ਵਾਪਰਦੀ ਹੈ ਹਰਸ ਕਿਉਂਕਿ ਇਹਦਾ ਸ਼ਾਮਗੜ ਇੱਕ ਛੋਟਾ ਜਿਹਾ ਪਿੰਡ ਹੈ ਜਿਹਦੇ ਵਿੱਚ 10 ਤੋਂ 12 ਘਰ ਨੇ ਜਿਹੜੇ ਉਹ ਸਿੱਖਾਂ ਦੇ ਨੇ ਤੇ 2 ਤੋਂ 250 ਜਿਹੜੇ ਘਰ ਨੇ ਉਹ ਹਿੰਦੂ ਤੇ ਹੋਰ ਕਮਿਊਨਿਟੀਜ਼ ਦੇ ਨੇ ਹਰ ਸਾਲ ਹਿੰਦੂ ਵੀਰਾਂ ਦੇ ਵੱਲੋਂ ਜਾਗਰਤਾ ਕਰਾਇਆ ਜਾਂਦਾ ਹੈ ਜਗਰਾਤਾ ਉਹ ਆਪਣੀ ਥਾਂ ਤੇ ਕਰਾਉਂਦੇ ਨੇ ਪਰ ਜਿਹੜਾ ਹੈ ਸ਼ਾਮ ਦਾ ਲੰਗਰ ਹਿੰਦੂ ਸੰਗਤ ਨੇ ਛਕਣਾ ਹੁੰਦਾ ਸੀ ਉਹਦੇ ਲਈ ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਸੀ ਉਹਦੇ ਵਿੱਚ ਹੀ ਉਹ ਭੋਜਨ ਬਣਾਇਆ ਜਾਂਦਾ ਸੀ ਤੇ ਉੱਥੇ ਬਿਠਾ ਕੇ ਹੀ ਉਹ ਜਗਰਾਤੇ ਵਾਲੀ ਜਿਹੜੀ ਸੰਗਤ ਸੀ ਉੱਥੇ ਆ ਜਾਂਦੀ ਸੀ ਤੇ ਉੱਥੇ ਲੰਗਰ ਛਕ ਲੈਂਦੀ ਸੀ ਇਹ ਲਗਭਗ ਪਿਛਲੇ 4-5 ਸਾਲਾਂ ਤੋਂ ਇਦਾਂ ਆਪਸ ਵਿੱਚ ਭਾਈਚਾਰਕ ਸਾਂਝ ਦੇ ਤੌਰ ਦੇ ਉੱਤੇ ਇਦਾਂ ਕੀਤਾ ਜਾਂਦਾ ਸੀ ਕਿ ਹਿੰਦੂ ਵੀਰ ਆਪਣਾ ਜਗਰਾਤਾ ਕਰਵਾ ਲੈਂਦੇ ਸਨ ਭੋਜਨ ਛਕਣ ਦੇ ਲਈ ਸਿੱਖਾਂ ਦੇ ਗੁਰੂ ਘਰ ਦਾ ਜਿਹੜਾ ਲੰਗਰ ਹਾਲ ਹੈ ਉਹਨੂੰ ਵਰਤ ਲਿਆ ਜਾਂਦਾ ਸੀ ਪਰ ਇਸ ਵਾਰ ਥੋੜੀ ਜੀ ਗੱਲ ਅਜੀਬ ਹੋ ਗਈ ਗੱਲ ਇਹ ਹੋਈ ਕਿ ਸ਼ਾਮ ਦੇ ਵਕਤ ਜਦੋਂ ਇਸ ਵਾਰ ਵੀ ਉਹਨਾਂ ਨੇ ਆਪਣੇ ਸਥਾਨ ਦੇ ਉੱਤੇ ਜਗਰਾਤਾ ਕਰਾਇਆ ਪਰ ਪਤਾ ਨਹੀਂ ਕੀ ਹੋਇਆ ਤੇ ਜਿਹੜੇ ਹਿੰਦੂ ਵੀਰ ਜਗਰਾਤਾ ਕਰਾਉਣ ਵਾਲੇ ਸਨ ਉਹ ਜਗਰਾਤੇ ਵਾਲੀਆਂ ਮੂਰਤੀਆਂ ਜਗਰਾਤੇ ਵਾਲਾ ਡੀਜੇ ਔਰ ਗਾਉਣ ਵਾਲੇ ਨੇ ਸਾਰੇ ਉਹ ਜਿਹੜਾ ਹਾਲ ਲੰਗਰ ਬਣਾਉਣ ਵਾਸਤੇ ਤੇ ਛਕਾਉਣ ਵਾਸਤੇ ਲਿਆਸੀ ਸਾਰਾ ਉਹਦੇ ਵਿੱਚ ਆ ਕੇ ਉੱਥੇ ਹੀ ਉਹ ਆਪਣਾ ਪੰਡਾਲ ਲਾ ਲੈਂਦੇ ਆ ਉੱਥੇ ਹੀ ਜਗਰਾਤੇ ਦੀਆਂ ਮਾਤਾ ਦੀਆਂ ਮੂਰਤੀਆਂ ਰੱਖੀਆਂ ਜਾਂਦੀਆਂ ਨੇ ਉਹਦੇ ਵਿੱਚ ਮਾਤਾ ਦੀਆਂ ਭੇਟਾ ਗਾਈਆਂ ਜਾਂਦੀਆਂ ਔਰ ਹੌਲੀ-ਹੌਲੀ ਜਿਵੇਂ ਅਕਸਰ ਅਸੀਂ ਦੇਖਦੇ ਆਂ ਵੀ ਜਿਹੜੇ ਹਿੰਦੂ ਵੀਰ ਜਗਰਾਤਾ ਕਰਾਉਂਦੇ ਨੇ ਉਹਦੇ ਵਿੱਚ ਜਿਹੜੀਆਂ ਲੇਡੀਜ਼ ਔਰਤਾਂ ਹੁੰਦੀਆਂ ਨੇ ਉਹ ਨੱਚਣਾ ਵੀ ਸ਼ੁਰੂ ਹੋ ਜਾਂਦੀਆਂ ਨੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਉਦਾਂ ਹੀ ਉਹ ਔਰਤਾਂ ਨੱਚਣਾ ਸ਼ੁਰੂ ਕਰ ਦਿੰਦੀਆਂ ਨੇ ਕਈ ਘੰਟੇ ਇਹ ਜਗਰਾਤੇ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਹੁੰਦਾ ਹੈ ਉਹ ਲੰਗਰ ਹਾਲ ਜਿਹੜਾ ਬਿਲਕੁਲ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਨਾਲ ਬਣਿਆ ਹੋਇਆ ਇੱਕ ਸਿੱਖ ਨੌਜਵਾਨ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਸਿੱਖ ਸਿਧਾਂਤਾਂ ਤੋਂ ਉਲਟੀ ਲੱਗਦੀ ਹੈ ਉਹ ਇੱਕ ਛੋਟੀ ਜੀ ਵੀਡੀਓ ਬਣਾਉਂਦਾ ਹੈ ਤੇ ਵੀਡੀਓ ਉਹ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੰਦਾ ਹੈ ਰਾਤੋਂ ਰਾਤ ਇਹ ਵੀਡੀਓ ਜਿਹੜੀ ਹੈ ਇਹ ਵਾਇਰਲ ਹੋ ਜਾਂਦੀ ਹੈ ਆਸ-ਪਾਸੇ ਸਿੱਖ ਜਥੇਬੰਦੀਆਂ ਦੇ ਕੋਲੇ ਪਹੁੰਚਦੀ ਹੈ ਦੂਜੇ ਦਿਨ ਦੁਪਹਿਰ ਦੇ ਵੇਲੇ ਕੁਝ ਸਿੱਖ ਜਥੇਬੰਦੀਆਂ ਸ਼ਾਮਗੜ ਗੁਰਦੁਆਰਾ ਸਾਹਿਬ ਪਹੁੰਚਦੀਆਂ ਪਹਿਲਾਂ ਤੇ ਕਮੇਟੀ ਨੂੰ ਪ੍ਰਬੰਧਕਾਂ ਨੂੰ ਗੁਰਦੁਆਰਾ ਸਾਹਿਬ ਦੇ ਨੂੰ ਇਹ ਉਮੀਦ ਸੀ ਵੀ ਹੋ ਸਕਦਾ ਵੀ ਇਹ ਗੱਲ ਛੁਪੀ ਛੁਪਾਈ ਰਹਿ ਜਾਏ ਪਰ ਉਹ ਨੌਜਵਾਨ ਦੇ ਵੀਡੀਓ ਪਾਉਣ ਕਰਕੇ ਆਸੇ ਪਾਸੇ ਦੀਆਂ ਜਿਹੜੀਆਂ ਸਿੱਖ ਸੰਗਤਾਂ ਨੇ ਉਹ ਗੁਰਦੁਆਰਾ ਸ਼ਾਮਗੜ ਪਹੁੰਚ ਜਾਂਦੀਆਂ ਨੇ ਪ੍ਰਬੰਧ ਕਮੇਟੀ ਨੂੰ ਬੁਲਾਇਆ ਜਾਂਦਾ ਹੈ ਪ੍ਰਧਾਨ ਨੂੰ ਬੁਲਾਇਆ ਜਾਂਦਾ ਹੈ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਬੁਲਾਇਆ ਜਾਂਦਾ ਹੈ ਉਹ ਸਾਰੀ ਗੱਲ ਦੱਸਦੇ ਨੇ ਔਰ ਪੁੱਛਣ ਤੋਂ ਬਾਅਦ ਇਹ ਗੱਲ ਪਤਾ ਚੱਲਦੀ ਹੈ ਵੀ ਅਸਲ ਦੇ ਵਿੱਚ ਕਟਨਾ ਹੋਰ ਸੀ ਇਹ ਜਿਹੜਾ ਲੰਗਰ ਹਾਲ ਦਾ ਸਥਾਨ ਸੀ ਇਹ ਕੇਵਲ ਭੋਜਨ ਛਕਣ ਦੇ ਲਈ ਦਿੱਤਾ ਗਿਆ ਸੀ ਜਗਰਾਤੇ ਦੇ ਲਈ ਜਾਂ ਭੇਟਾ ਗਾਉਣ ਦੇ ਲਈ ਜਾਂ ਜਗਰਾਤੇ ਦੀਆਂ ਔਰਤਾਂ ਨੂੰ ਨੱਚਣ ਦੇ ਲਈ ਇਹ ਥਾਂ ਨਹੀਂ ਸੀ ਦਿੱਤੀ ਗਈ ਸੋ ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ ਔਰ ਪ੍ਰਬੰਧਕ ਵੀਰ ਨੇ ਜਿਹੜੇ ਇੱਕ ਪ੍ਰਧਾਨ ਜੀ ਨੇ ਉਹ ਇਸ ਗੱਲ ਦੀ ਜਿੱਥੇ ਬੰਦੀਆਂ ਸਿੰਘਾਂ ਦੇ ਕੋਲੋਂ ਮਾਫੀ ਮੰਗਦੇ ਨੇ ਮਾਫੀ ਮੰਗ ਕੇ ਇਹ ਮਾਮਲਾ ਇਹ ਕਹਿ ਲੋ ਵੀ ਸ਼ਾਂਤ ਹੋ ਜਾਂਦਾ ਹੈ ਪਰ ਦੂਜੇ ਦਿਨ ਸ਼ਾਮ ਨੂੰ ਕਟਨਾ ਇੱਕ ਹੋਰ ਵਾਪਰਦੀ ਹੈ ਜਿਹੜੇ ਨੌਜਵਾਨ ਨੇ ਇਹ ਵੀਡੀਓ ਪਾਈ ਸੀ ਉਸ ਨੌਜਵਾਨ ਦੇ ਘਰ ਦੇ ਮੂਹਰੇ 15 ਤੋਂ ਵੀ ਕੁਝ ਬੰਦੇ ਪਹੁੰਚਦੇ ਨੇ ਜਿਹੜੇ ਉਹਦੇ ਘਰ ਦੇ ਬੂਹੇ ਨੂੰ ਖੜਕਾਉਂਦੇ ਨੇ ਤੋੜਦੇ ਨੇ ਡਾਂਗਾ ਸੋਟੀਆਂ ਮਾਰਦੇ ਨੇ ਔਰ ਜ਼ੋਰਦਾਰ ਧਮਕੀਆਂ ਦਿੰਦੇ ਨੇ ਉਸ ਸਮੇਂ ਜਿਹੜਾ ਉਹ ਨੌਜਵਾਨ ਸੀ ਉਹ ਆਪਣੇ ਘਰ ਤੋਂ ਬਾਹਰ ਸੀ ਉਹਦੇ ਘਰ ਦੇ ਆਣੇ ਨੌਜਵਾਨ ਨੂੰ ਫੋਨ ਕੀਤਾ ਵੀ ਤੂੰ ਬਾਹਰ ਹੈ ਤੂੰ ਨਾ ਇੱਥੇ ਆ ਇੱਥੇ ਮਾਮਲਾ ਕੁਝ ਹੋਰ ਬਣ ਗਿਆ ਉਹ ਨੌਜਵਾਨ ਕਿਤੇ ਦੂਰ ਬੈਠਾ ਉਸ ਨੌਜਵਾਨ ਨੂੰ ਵੀ ਕਿਹੜਾ ਸੀ ਉਹ ਫੋਨ ਦੇ ਉੱਤੇ ਡਰਾਇਆ ਧਮਕਾਇਆ ਜਾਂਦਾ ਇਥੋਂ ਤੱਕ ਕਿਹਾ ਜਾਂਦਾ ਕਿ ਮੈਂ ਕ੍ਰਿਸ਼ਨ ਬੋਲਦਾ ਤੇ ਤੂੰ ਜਲਦੀ ਪਿੰਡ ਆ ਕਿੰਨਾ ਕੁ ਦਿਨ ਪਿੰਡ ਤੋਂ ਬਾਹਰ ਰਹੇਗਾ ਕੱਲ ਇਸ ਤੱਕ ਨਹੀਂ ਇੱਥੇ ਹੀ ਗੱਲ ਨਹੀਂ ਮੁੱਕਦੀ ਪਿੰਡ ਦੇ ਬਹੁਤ ਵੱਡੇ ਲੋਕ ਇਕੱਠੇ ਹੁੰਦੇ ਨੇ ਜਿਨ੍ਹਾਂ ਦੀ ਗਿਣਤੀ ਲਗਭਗ 2 ਤੋਂ 250 ਹੁੰਦੀ ਹੈ 200 2 ਤੋਂ 250 ਜਿਹੜੇ ਬੰਦੇ ਨੇ ਉਹ ਪਿੰਡ ਦੇ ਜਿਨ੍ਹਾਂ ਹਣ ਕਿਉਂਕਿ ਉਸ ਪਿੰਡ ਵਿੱਚ ਜਿਹੜੀ ਹੈ ਬਹੁ ਗਿਣਤੀ ਹਿੰਦੂ ਵੀਰਾਂ ਦੀ ਹੈ ਉਹ ਜਿਹੜੇ 2 ਤੋਂ 250 ਬੰਦੇ ਨੇ ਉਹ ਪਿੰਡ ਵਿੱਚ ਇਕੱਠੇ ਹੁੰਦੇ ਨੇ ਇਕੱਠੇ ਹੋ ਕੇ ਉਹ ਸਾਰੇ ਪਿੰਡ ਦਾ ਚੱਕਰ ਲਾਉਂਦੇ ਨੇ ਚੱਕਰ ਲਾ ਕੇ ਜਦੋਂ ਰਾਤ ਹੁੰਦੀ ਹੈ ਸਾਰੇ ਪਿੰਡ ਦੇ ਵਿੱਚ ਫਿਰ ਜਿਹੜਾ ਦੌਰ ਦੀ ਚੱਕਰ ਲਾਇਆ ਜਾਂਦਾ ਪਿੰਝ ਲੱਗਦਾ ਜਿਵੇਂ ਉਹ ਜਿਹੜੇ ਅਨਸਰ ਨੇ ਉਹ ਸਿੱਖਾਂ ਨੂੰ ਡਰਾਉਣ ਦਾ ਕੰਮ ਕਰ ਰਹੇ ਹੋਣ ਉਦੇ ਵਿੱਚ ਜੈ ਸ਼੍ਰੀ ਰਾਮ ਦੇ ਨਾਰੇ ਲਾਏ ਜਾਂਦੇ ਨੇ ਹਿੰਦੂ ਰਾਸ਼ਟਰ ਜ਼ਿੰਦਾਬਾਦ ਦੇ ਨਾਰੇ ਲਾਏ ਜਾਂਦੇ ਨੇ ਗੱਲ ਇੱਥੋਂ ਤੱਕ ਹੀ ਨਹੀਂ ਟਿਕਦੀ ਖਾਲਿਸਤਾਨ ਮੁਰਦਾਬਾਦ ਖਾਲਿਸਤਾਨ ਮੁਰਦਾਬਾਦ ਦੇ ਨਾਰੇ ਲਾਏ ਜਾਂਦੇ ਨੇ ਨਾਲ-ਨਾਲ ਜੈ ਸ਼੍ਰੀ ਰਾਮ ਕਿਹਾ ਜਾਂਦਾ ਹੈ ਨਾਲ-ਨਾਲ ਖਾਲਿਸਤਾਨ ਮੁਰਦਾਬਾਦ ਦੇ ਨਾਰੇ ਲਾਏ ਜਾਂਦੇ ਨੇ ਸਿੱਖ ਆਪਣੀ ਘਰਾਂ ਦੇ ਵਿੱਚ ਨੇ ਸਿੱਖਾਂ ਦੇ ਘਰਾਂ ਤੋਂ ਬਾਹਰ ਜਿਹੜੀ ਇਹ ਵੱਡੀ ਪੀੜ ਹੈ ਇਹ ਖੜ ਖੜ ਕੇ ਸਿੱਖਾਂ ਜਿਸ ਕਲੀਆਂ ਸਿੱਖ ਰਹਿੰਦੇ ਨੇ ਉਹਨਾਂ ਗਲੀਆਂ ਦੇ ਵਿੱਚ ਵੀ ਇਦਾਂ ਦਾ ਇੱਕ ਤਰ੍ਹਾਂ ਦਾ ਕਹਿ ਲੋ ਸ਼ਕਤੀ ਪ੍ਰਦਰਸ਼ਨ ਕੀਤਾ ਜਾਂਦਾ ਹੈ ਜਿੰਦਾਬਾਦ ਕਿਉਂ ਕਿ ਕਿਉਂਕਿ ਸਿੱਖ ਉਸ ਪਿੰਡ ਵਿੱਚ ਘੱਟ ਗਿਣਤੀ ਨੇ ਜਿੰਦਾਬਾਦ ਮੁਤਾਬਕ ਜਿੰਦਾਬਾਦ ਔਰ ਲਗਾਤਾਰ ਇਹ ਕਹਿ ਲੋ ਵੀ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਔਰ ਸ਼ਰਯਾਮ ਇਹ ਬਿਆਨਬਾਜ਼ੀ ਗਲੀਆਂ ਵਿੱਚ ਫਿਰਦਿਆਂ ਕੀਤੀ ਜਾਂਦੀ ਹੈ ਵੀ ਅਸੀਂ ਕੱਲੇ ਗੁਰਦੁਆਰੇ ਵਿੱਚ ਹੁਣ ਜਗਰਾਤਾ ਹੀ ਨਹੀਂ ਕਰਾਇਆ ਕਰਨਾ ਅਸੀਂ ਆਪਣੇ ਵਿਆਹ ਵੀ ਇੱਥੇ ਕਰਿਆ ਕਰਾਂਗੇ ਤੇ ਸ਼ਰਾਬ ਪੀ ਕੇ ਵੀ ਆਇਆ ਕਰਾਂਗੇ ਜੇ ਕਿਸੇ ਚ ਦਮ ਹੈ ਤਾਂ ਰੋਕ ਕੇ ਦਿਖਾਓ ਇਹਦਾ ਦੀਆਂ ਖਬਰਾਂ ਵੀ ਨੇ ਜਿਹੜੀਆਂ ਉਹ ਆ ਰਹੀਆਂ ਨੇ ਜਦੋਂ ਇੰਨਾਂ ਸਾਰੀਆਂ ਗੱਲਾਂ ਦਾ ਪਤਾ ਸਿੱਖ ਜਥੇਬੰਦੀਆਂ ਨੂੰ ਲੱਗਦਾ ਹੈ ਹਰਿਆਣਾ ਦਿਸ ਸਾਬਕਾ ਪ੍ਰਧਾਨ ਗੁਰਦੁਆਰਾ ਕਮੇਟੀ ਦੇ ਜਗਦੀਸ਼ ਸਿੰਘ ਝਿੰਡਾ ਉਹ ਪਿੰਡ ਪਹੁੰਚਦੇ ਨੇ ਉੱਥੋਂ ਫਿਰ ਸੰਗਤਾਂ ਇਕੱਠੀਆਂ ਹੋ ਕੇ ਕਰਨਾਲ ਪ੍ਰਸ਼ਾਸਨ ਦੇ ਕੋਲ ਪਹੁੰਚ ਕੀਤੀ ਜਾਂਦੀ ਹੈ ਔਰ ਅੱਜ ਪ੍ਰਸ਼ਾਸਨ ਨੂੰ ਇਸ ਗੱਲ ਦੀ ਰਿਪੋਰਟ ਦਿੱਤੀ ਗਈ ਹੈ ਖਬਰ ਦਿੱਤੀ ਗਈ ਹੈ ਜਦੋਂ ਕੁਝ ਪੱਤਰਕਾਰਾਂ ਨੇ ਸਰਦਾਰ ਜਗਦੀਸ਼ ਸਿੰਘ ਝਿੰਡਾ ਨੂੰ ਪੁੱਛਿਆ ਸਾਰੀ ਖਬਰ ਤੇ ਉਹਨਾਂ ਨੇ ਕਿਹਾ ਵੀ ਮਾਮਲਾ ਸਿੱਖ ਮਰਿਆਦਾ ਦਾਸੀ ਸਿੱਖ ਭਲੇਖੇ ਦੇ ਵਿੱਚ ਰੱਖ ਕੇ ਸਿੱਖ ਮਰਿਆਦਾ ਨੂੰ ਤੋੜਿਆ ਗਿਆ ਪਰ ਜਿਹੜੇ ਕੁਝ ਇਸ ਘਟਨਾਕ੍ਰਮ ਦੇ ਪਿੱਛੇ ਲੋਕ ਰਾਜਨੀਤਿਕ ਫਾਇਦਾ ਲੈਣਾ ਚਾਹੁੰਦੇ ਨੇ ਉਹਨਾਂ ਨੇ ਆਮ ਲੋਕਾਂ ਨੂੰ ਭੜਕਾਇਆ ਸਿੱਖਾਂ ਦੇ ਵਿਰੁੱਧ ਖਾਲਿਸਤਾਨ ਦੇ ਨਾਅਰੇ ਲਾਏ ਗਏ ਇਹਨੂੰ ਦਰਸਾਇਆ ਗਿਆ ਜਿਵੇਂ ਖਾਲਿਸਤਾਨ ਮੰਗਣਾ ਇੱਕ ਗਾਲੀ ਹੋਵੇ ਪਰ ਸਰਦਾਰ ਜੁਦੀਤ ਸਿੰਘ ਢੀਂਡਾ ਨੇ ਇਹ ਗੱਲ ਕਹੀ ਵੀ ਇੱਥੇ ਕੋਈ ਇਹਲਾ ਸਿੱਖ ਰਾਜ ਦੀ ਗੱਲ ਜਾਂ ਖਾਲਸਾਤਨ ਦੀ ਗੱਲ ਨਹੀਂ ਕਰਦਾ ਪਿਆ ਪਰ ਜਿਹੜੇ ਲੋਕ ਸਿੱਖਾਂ ਨੂੰ ਖਾਲਸਾਤਨ ਦੇ ਨਾਂ ਉੱਤੇ ਡਰਾਉਣ ਦਾ ਧਮਕਾਉਣ ਦਾ ਕੰਮ ਕਰਦੇ ਨੇ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆਂ ਵੀ ਸਾਡੀ ਮੰਗ ਖਾਲਸਾਤਨ ਦੀ ਨਹੀਂ ਹੈ ਅਸੀਂ ਇਸ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਨੇ ਸਿੱਖ ਇੱਥੇ ਰਲ ਮਿਲ ਕੇ ਰਹਿਣਾ ਚਾਹੁੰਦੇ ਨੇ ਪਰ ਜੇ ਕਿਸੇ ਨੂੰ ਸਿੱਖਾਂ ਤੋਂ ਤਕਲੀਫ ਹੈ ਤੇ ਸਾਨੂੰ ਸਾਡਾ ਖਾਲਸਾਤਨ ਦੇ ਦੇਣ ਅਸੀਂ ਇਨਕਾਰ ਨਹੀਂ ਕਰਾਂਗੇ ਅਸੀਂ ਸਖ ਖਾਲਸਾਤਨ ਸਵਿਕਾਰ ਕਰਾਂਗੇ ਸੋ ਅਜੇ ਤੱਕ ਜਿਹੜਾ ਹੈ ਦਰਸ਼ਕੋ ਇਹ ਮਾਮਲਾ ਠੰਡਾ ਨਹੀਂ ਹੋਇਆ ਅੱਜ ਵੀ ਖਬਰ ਆ ਰਹੀ ਹੈ 16 ਸਤੰਬਰ ਨੂੰ ਵੀ ਅੱਜ ਉਸ ਪਿੰਡ ਦੇ ਵਿੱਚ ਫੇਰ ਜਿਹੜੀ ਹੈ ਉਹ ਵੱਡੀ ਮਹਾਪੰਚਾਇਤ ਬੁਲਾਈ ਗਈ ਹੈ ਜਿਹਦੇ ਵਿੱਚ ਨਵੀਆਂ ਖਬਰਾਂ ਜਾਂ ਨਵੇਂ ਬਿਆਨਬਾਜ਼ੀ ਆਉਣ ਦੀ ਜਿਹੜੀ ਹੈ ਉਹ ਵੀ ਗੱਲ ਜ਼ਰੂਰ ਹੋਵੇਗੀ ਉਹਦੇ ਵਿੱਚ ਕੀ ਦੀ ਗਲਤੀ ਕੱਢੀ ਜਾਂਦੀ ਹੈ ਕੀ ਕੀਤਾ ਜਾਂਦਾ ਇਹ ਗੱਲਾਂ ਅਜੇ ਆਉਣ ਵਾਲੇ ਸਮੇਂ ਪਤਾ ਲੱਗਣਗੀਆਂ ਪਰ ਸੋਚਣ ਵਾਲੀ ਗੱਲ ਹੈ ਕਿ ਕਿੱਥੇ 10 ਤੋਂ 12 ਘਰ ਨੇ ਸਿੱਖਾਂ ਦੇ ਉਹ ਆਪਣਾ ਵਧੀਆ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾਉਂਦੇ ਨੇ ਵਧੀਆ ਲੰਗਰ ਹਾਲ ਦੀ ਇਮਾਰਤ ਬਣਾਉਂਦੇ ਨੇ ਪਰ ਦੂਜੇ ਪਾਸੇ 2 ਤੋਂ 250 ਸਿੱਖ ਹਿੰਦੂ ਘਰਾਂ ਦੇ ਨੇ ਕਿ ਉਹ ਜਿੱਥੇ ਆਪਣੇ 4 ਤੋਂ 5 ਮੰਦਰ ਬਣਾ ਸਕਦੇ ਨੇ ਕਿ ਇੱਕ ਵੱਡਾ ਹਾਲ ਆਪਣਾ ਨਹੀਂ ਬਣਾ ਸਕਦੇ ਜਿੱਥੇ 10 ਤੋਂ 12 ਸਿੱਖ ਘਰ ਇੱਕ ਵੱਡਾ ਲੰਗਰ ਹਾਲ ਬਣਾ ਸਕਦੇ ਨੇ ਕਿ ਹਿੰਦੂ ਵੀਰ ਨਹੀਂ ਸੀ ਆਪਣਾ ਬਣਾ ਸਕਦੇ ਚਲੋ ਨਹੀਂ ਬਣਿਆ ਪਾਈਚਰਕ ਤੌਰ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਨੂੰ ਵਰਤ ਲਿਆ ਗਿਆ ਇਹਦੇ ਵਿੱਚ ਕਿਸੇ ਨੂੰ ਕੋਈ ਪਿੰਡ ਸ਼ਾਮਗੜ ਦੇ ਕਿਸੇ ਵੀ ਬੰਦੇ ਨੂੰ ਇਤਰਾਜ਼ ਨਹੀਂ ਸੀ ਪਰ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਸਿੱਖਾਂ ਦਾ ਹੀ ਗੁਰਦੁਆਰਾ ਸਾਹਿਬ ਦੀ ਥਾਂ ਵਰਤੀ ਜਾਂਦੀ ਹੈ ਸੇਕ ਰਹਿਤ ਮर्यादा ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਨਾਚ ਕੀਤਾ ਜਾਂਦਾ ਕੁੜੀਆਂ ਡਾਂਸ ਕਰਦੀਆਂ ਨੇ ਗੁਰਮਤਿ ਸਿਧਾਂਤਾਂ ਦੇ ਉਲਟ ਮਾਤਾ ਦੀਆਂ ਭੇਟਾ ਗਾਈਆਂ ਜਾਂਦੀਆਂ ਨੇ ਔਰ ਫਿਰ ਸਿੱਖਾਂ ਨੂੰ ਹੀ ਗਲੀ ਗਲੀ ਵਿੱਚ ਫਿਰਕੇ ਡਰਾਇਆ ਜਾਂਦਾ ਧਮਕਾਇਆ ਜਾਂਦਾ ਜੈਸ ਖਾਲਸਾ ਰਾਜ ਦੇ ਉੱਤੇ ਸਿੱਖਾਂ ਨੂੰ ਮਾਣ ਹੈ ਖਾਲਿਸਤਾਨ ਦੇ ਨਾਮ ਦੇ ਨਾਲ ਉਸ ਦੇ ਉੱਤੇ ਨਾਰੇ ਲਾ ਕੇ ਸਿੱਖਾਂ ਨੂੰ ਜ਼ਲੀਲ ਕਰਨ ਦਾ ਯਤਨ ਕੀਤਾ ਜਾਂਦਾ ਹੈ ਦਰਸ਼ਕੋ ਸੋਚਣਾ ਪਏਗਾ ਸਿੱਖਾਂ ਦੀ ਗਲਤੀ ਕੀ ਹੈ ਐਸਾ ਕੀ ਕੀਤਾ ਸੀ ਕਿ ਅੱਜ ਸਿੱਖਾਂ ਨੂੰ ਇਦਾਂ ਜਿਹੜਾ ਹੈ ਸ਼ਾਮਗੜ ਦੀ ਸਿੱਖ ਸੰਗਤ ਨੂੰ ਇਹ ਕਹਿ ਲੋ ਵੀ ਜ਼ਲੀਲ ਪੀਤਾ ਜਾ ਰਿਹਾ ਔਰ ਡਰਾਇਆ ਧਮਕਾਇਆ ਜਾ ਰਿਹਾ ਸਿਰਫ ਉਹਨਾਂ ਦਾ ਇਹੀ ਕਸੂਰ ਹੈ ਕਿ ਹਿੰਦੂ ਵੀਰਾਂ ਨੂੰ ਜਗਰਾਤੇ ਦੇ ਨਾਲ ਜਗਰਾਤਾ ਉਹਨਾਂ ਨੇ ਆਪਣੀ ਥਾਂ ਉੱਤੇ ਕੀਤਾ ਔਰ ਇੱਕ ਭਾਈ ਚਰਕਤੌਰ ਦੇ ਉੱਤੇ ਸਿੱਖਾਂ ਨੇ ਗੁਰਦੁਆਰਾ ਸਾਹਿਬ ਦੇ ਲੰਗਰ ਦੀ ਥਾਂ ਉਹਨਾਂ ਨੂੰ ਵਰਤਨ ਦੇ ਲਈ ਦੇ ਦਿੱਤੀ ਇਹ ਇਹ ਕਹਿ ਲਓ ਫਿਰ ਇਹ ਹੋਇਆ ਵੀ ਨਾਲੇ ਥਾਂ ਦਿਓ ਤੇ ਨਾਲੇ ਗਾਣਾ ਲਾਓ ਭਾਵ ਕਿ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਇੱਕ ਐਸਾ ਮਾਹੌਲ ਪੂਰੇ ਦੇਸ਼ ਦੇ ਵਿੱਚ ਪੰਜਾਬ ਔਰ ਪੰਜਾਬ ਤੋਂ ਬਾਹਰ ਹੁਣ ਹਰਿਆਣਾ ਦੇ ਵਿੱਚ ਵੀ ਇੱਕ ਐਸਾ ਮਾਹੌਲ ਬਣਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਕਿ ਸਿੱਖਾਂ ਨੇ ਜੇ ਇੱਥੇ ਰਹਿਣਾ ਤੇ ਉਹਨਾਂ ਨੂੰ ਡਰ ਕੇ ਰਹਿਣਾ ਪਏਗਾ ਉਹਨਾਂ ਨੂੰ ਸਾਡੇ ਥੱਲੇ ਲਾ ਕੇ ਰਹਿਣਾ ਪਏਗਾ ਪਰ ਜਿਹੜੇ ਲੋਕ ਜਿਹੜੇ ਵੀ ਲੋਕ ਨੇ ਮੈਂ ਇੱਕ ਸਿੱਖ ਹੋਣ ਦੇ ਨਾਂ ਦੇ ਉੱਤੇ ਸਪਸ਼ਟ ਕਰਨਾ ਚਾਹੁੰਦਾ ਜਿਹੜੇ ਵੀ ਲੋਕ ਇਹ ਮਨ ਵਿੱਚ ਧਾਰਨ ਕਰਕੇ ਇਹ ਇੱਛਾ ਰੱਖਦੇ ਨੇ ਵੀ ਜੇ ਇਸ ਦੇ ਵਿੱਚ ਸਿੱਖਾਂ ਨੂੰ ਰਹਿਣਾ ਪੈਣਾ ਤਾਂ ਦੋ ਨੰਬਰ ਦੇ ਬਣ ਕੇ ਰਹਿਣਾ ਪੈਣਾ ਥੱਲੇ ਲੱਗੇ ਰਹਿਣਾ ਪੈਣਾ ਡਰ ਤੇ ਖੋਫ ਦੇ ਅਧੀਨ ਰਹਿਣਾ ਪੈਣਾ ਇਹ ਗੱਲ ਸੰਭ ਵੀ ਨਹੀਂ ਹੈ ਜਦੋਂ ਤੱਕ ਵੀ ਇਸ ਧਰਤੀ ਉੱਤੇ ਇੱਕ ਵੀ ਸਿੱਖ ਜਿਉਂਦਾ ਹੈ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਸਿੱਖਾਂ ਨੇ ਕਦੇ ਮਾਨਸਕ ਤੌਰ ਦੇ ਉੱਤੇ ਆਪਣੇ ਆਪ ਨੂੰ ਗੁਲਾਮ ਨਹੀਂ ਮੰਨੇ ਆ ਕਿਉਂਕਿ ਇਹਨਾਂ ਦੇ ਪਿੱਛੇ ਗੁਰਬਾਣੀ ਖੜੀ ਹੈ ਇੱਕ ਸਿੱਖ ਫਲਸਫਾ ਖੜਾ ਹੈ ਇਸ ਕਰਕੇ ਉਹਨਾਂ ਲੋਕਾਂ ਨੂੰ ਭਾਵੇਂ ਉਹ ਰਾਜਨੀਤਿਕ ਲੋਕ ਨੇ ਭਾਵੇਂ ਉਹ ਸਮਾਜ ਦੇ ਵਿੱਚ ਪਾੜਾ ਪਾ ਕੇ ਆਪਣੀਆਂ ਰੋਟੀਆਂ ਸਿੱਕਣ ਵਾਲੇ ਲੋਕ ਨੇ ਉਹਨਾਂ ਨੂੰ ਸਾਵਧਨ ਹੋਣਾ ਚਾਹੀਦਾ ਹੈ ਕਿ ਸਿੱਖ ਕੌਮ ਇਹਨਾਂ ਗੱਲਾਂ ਨੂੰ ਸਵਕਾਰ ਨਹੀਂ ਕਰੇਗੀ ਦੂਜੇ ਪਾਸੇ ਸਾਡੇ ਸਿੱਖ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਹੈ ਕਿ ਅਸੀਂ ਸਿੱਖ ਸਿਧਾਂਤਾਂ ਤੋਂ ਉਲਟ ਜਾ ਕੇ ਸਿਰਫ ਤੇ ਸਿਰਫ ਕੁਝ ਲੋਕਾਂ ਨੂੰ ਖੁਸ਼ ਕਰਨ ਦੇ ਲਈ ਅਸੀਂ ਗੁਰਦੁਆਰਾ ਸਾਹਿਬ ਦੀ ਮਾਣ ਮਰਯਾਦਾ ਨੂੰ ਠੇਸ ਪਹੁੰਚਾਵਾਂਗੇ ਤੇ ਉਹਦੇ ਸਿੱਟੇ ਸਾਨੂੰ ਭੁਗਤਨੇ ਪੈਣਗੇ ਜਿਵੇਂ ਸ਼ਾਮਗੜ੍ਹ ਦੀ ਪ੍ਰਬੰਧ ਕਮੇਟੀ ਨੇ ਇਹ ਸਿੱਟੇ ਭੁਗਤੇ ਨੇ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ